ਸ਼੍ਰੀ ਮੁੱਖ ਬਾਕ ਮਾਰੂ ਮਹੱਲਾ ਪਹਿਲਾ। ਸੁੰਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਅਪਾਰੀ। ਆਪੇ ਕੁਦਰਤ ਕਰ ਕਰ ਦੇਖੈ, ਸੁੰਨ ਸੁੰਨ ਉਪਾਏਂਦਾ। ਪੌਣ ਪਾਣੀ ਸੁੰਨੇ ਤੇ ਸਾਜੈ, ਸ੍ਰਿਸ਼ਟ ਉਪਾਏ ਕਾਇਆ ਗੜ ਰਾਜੇ। ਅਗਨ ਪਾਣੀ ਜੀਉ ਜੋਤ ਤੁਮਾਰੀ, ਸੁੰਨੇ ਕਲਾ ਰਹਾਏਂਦਾ। ਸੁੰਨੋ ਬਰਮਾ ਬਿਸ਼ਨ ਮਹੇਸ਼ ਉਪਾਏ, ਸੁੰਨੇ ਵਰਤੈ ਜੁਗ ਸਬਾਏ। ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲੀਐ ਬਰਮ ਭਰਮ ਚੁਕਾਏਂਦਾ। ਸੁੰਨੋ ਸਪਤ ਸਰੋਵਰ ਥਾਪੈ, ਜਿਨ ਸਾਜੇ ਵਿਚਾਰੇ ਆਪੈ। ਤਿਤ ਸਤ ਸਰ ਮਨੁਆ ਗੁਰਮੁਖ ਨਾਵੈ, ਫਿਰ ਬਹੁੜ ਜੋਨ ਨਾ ਪਾਏਂਦਾ। ਸੁੰਨੋ ਚੰਦ ਸੂਰਜ ਗਏ ਨਾਰੇ, ਤਿਸ ਕੀ ਜੋਤ ਤ੍ਰੈ ਭਵਨ ਸਾਰੇ। ਸੁੰਨੇ ਅਲਖ ਅਪਾਰ ਨਿਰਾਲਮ, ਸੁੰਨੇ ਤਾੜੀ ਲਾਏਂਦਾ। ਸੁੰਨੋ ਧਰਤ ਆਕਾਸ ਉਪਾਏ, ਬਿਨ ਥੰਮਾ ਰਾਖੇ ਸੱਚ ਕਲ ਪਾਏ। ਤ੍ਰੈ ਭਵਨ ਸਾਜ ਮੇਖੁਲੀ ਮਾਇਆ, ਆਪ ਉਪਾਏ ਖਪਾਏਂਦਾ। ਸੁੰਨੋ ਖਾਣੀ ਸੁੰਨੋ ਬਾਣੀ, ਸੁੰਨੋ ਉਪਜੀ ਸੁੰਨ ਸਮਾਣੀ। ਉਤਭੁਜ ਚਲਤ ਕੀਆ ਸਿਰ ਕਰਤੈ, ਬਿਸਮਾਦ ਸ਼ਬਦ ਦਿਖਾਏਂਦਾ। ਸੁੰਨੋ ਰਾਤ ਦਿਨਸ ਦੁਇ ਕੀਏ, ਉਪਤ ਖਪਤ ਸੁਖਾਂ ਦੁਖ ਦੀਏ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਘਰ ਪਾਏਂਦਾ। ਸਾਮ ਵੇਦ ਰਿਗ ਜੁਜਰ ਅਥਰਵਣ, ਬਰਮੇ ਮੁਖ ਮਾਇਆ ਹੈ ਤ੍ਰੈ ਗੁਣ। ਤਾਂ ਕੀ ਕੀਮਤ ਕਹਿ ਨਾ ਸਕੇ ਕੋ, ਤਿਉ ਬੋਲੇ ਜਿਉ ਬੁਲਾਏਂਦਾ। ਸੁੰਨੇ ਸਪਤ ਪਤਾਲ ਉਪਾਏ, ਸੁੰਨੋ ਭਰਮ ਰਖੇ ਲਿਵ ਲਾਏ। ਆਪੇ ਕਾਰਨ ਕੀਆ ਅਪਰੰਪਰ, ਸਭ ਤੇਰੋ ਕੀਆ ਕਮਾਏਂਦਾ। ਰਜ ਤਮ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁਖ ਪਾਇਆ। ਜਿਸਨੂੰ ਕਿਰਪਾ ਕਰੇ ਹਰ, ਗੁਰਮੁਖ ਗੁਣ ਚੌਥੇ ਮੁਕਤ ਕਰਾਏਂਦਾ। ਸੁੰਨੋ ਉਪਜੈ 10 ਅਵਤਾਰਾ, ਸ੍ਰਿਸ਼ਟ ਉਪਾਏ ਕੀਆ ਪਸਾਰਾ। ਦੇਵ ਦਾਨਵ ਗਣ ਗੰਧਰਵ ਸਾਜੇ, ਸਭ ਲਿਖਿਆ ਕਰਮ ਕਮਾਏਂਦਾ। ਗੁਰਮੁਖ ਸਮਝੈ ਰੋਗ ਨਾ ਹੋਈ, ਇਹ ਗੁਰ ਕੀ ਪੌੜੀ ਜਾਣੇ ਜਨ ਕੋਈ। ਜੁਗੈ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਭਇਆ ਪਤ ਪਾਏਂਦਾ।
ਪੰਚ ਤਤ ਸੁੰਨੋ ਪਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਬੁਰਾ ਭਲਾ ਦੁਇ ਮਸਤਕ ਲੀਖੇ, ਪਾਪ ਪੁੰਨ ਬਿਜਾਏਂਦਾ। ਊਤਮ ਸਤਿਗੁਰ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸ ਮਤਵਾਲੇ। ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ, ਪੂਰੇ ਭਾਗ ਮਿਲਾਏਂਦਾ। ਇਸ ਮਨ ਮਾਇਆ ਕੋ ਨੇਹੁ ਘਨੇਰਾ, ਕੋਈ ਬੂਝੋ ਗਿਆਨੀ ਕਰੋ ਨਿਬੇਰਾ। ਆਸਾ ਮਨਸਾ ਹਉਮੈ ਸਹਿਸਾ, ਨਰ ਲੋਭੀ ਕੂੜ ਕਮਾਏਂਦਾ। ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਵਾਰਾ। ਨਾਨਕ ਨਿਰਮਲ ਨਾਦ ਸ਼ਬਦ ਧੁਨ, ਸੱਚ ਰਾਮੇ ਨਾਮ ਸਮਾਏਂਦਾ। ਆਸਾ ਮਨਸਾ ਹਉਮੈ ਸਹਿਸਾ, ਨਰ ਲੋਭੀ ਕੂੜ ਕਮਾਏਂਦਾ। ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਵਾਰਾ। ਨਾਨਕ ਨਿਰਮਲ ਨਾਦ ਸ਼ਬਦ ਸੁਨ ਧੁਨ, ਸੱਚ ਰਾਮੇ ਨਾਮ।